ਵਾਹਿਗੁਰੂ। ਆਓ ਗੁਰੂ ਕੇ ਪਿਆਰਿਓ, ਇੱਕ ਸ਼ਬਦ ਆਪ ਜੀ ਦੇ ਸਨਮੁਖ।
ਵਾਹਿਗੁਰੂ ਜੀ ਵਾਹਿਗੁਰੂ।
ਗੁਰੂ ਘਰ ਦੇ ਮਹਾਨ ਕਵੀ ਭਾਈ ਸਾਹਿਬ ਭਾਈ ਨੰਦ ਲਾਲ ਜੀ ਦੀ ਗਜ਼ਲ ਹੈ, ਉਹਨਾਂ ਦਾ ਕਵਿਤ ਹੈ ਤੁਹਾਡੇ ਸਨਮੁਖ। ਆਓ ਨਾਸਰੋ ਮਨਜ਼ੂਰ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਈਜ਼ਾਦ ਇਜ਼ਾਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਆਓ ਉਸ ਮਹਾਨ ਸਾਹਿਬ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਫਜ਼ਲ, ਉਹਨਾਂ ਦਾ ਰਹਿਮੋ ਕਰਮ ਸਾਡੇ ਤੇ ਬਣਿਆ ਰਹੇ। ਆਓ ਉਹਨਾਂ ਦੀ ਇਹ ਮਹਾਨ ਗਜ਼ਲ, ਹੱਕ ਹੱਕ ਆਗਾ ਗੁਰੂ ਗੋਬਿੰਦ ਸਿੰਘ, ਸਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਆਓ ਇਸ ਕਵਿਤ ਨੂੰ ਸਰਵਣ ਕਰੀਏ। ਉਸ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਬਾਬਾ ਸੁਖਦੇਵ ਸਿੰਘ ਜੀ ਨੂੰ, ਬਾਬਾ ਨੜੇ ਸਿੰਘ ਜੀ ਨੂੰ ਕਿ ਲੁਧਿਆਣੇ ਤੋਂ ਰੂਬੀ ਗੋਗੀਆਨ ਗੋਰੀਆਨ ਰੂਬੀ ਗੋਰੀਆਨ ਜਿਹੜੇ ਕਿ ਕੌਂਸਲਰ ਨੇ ਲੁਧਿਆਣਾ ਤੋਂ ਆਏ ਨੇ, ਉਹਨਾਂ ਨੂੰ ਸਰੋਪਾ ਉਹ ਭੇਟ ਕਰਨਗੇ। ਚੌਧਰੀ ਸਾਹਿਬ ਨੂੰ ਬੇਨਤੀ ਹੈ ਕਿ ਉਹ ਰੂਬੀ ਗੋਰੀਆਨ ਅਤੇ ਜਤਿੰਦਰ ਗੋਰੀਆਨ ਨੂੰ ਸਰੋਪਾਓ ਗੁਰੂ ਘਰ ਵੱਲੋਂ ਜ਼ਰੂਰ ਭੇਟ ਕਰਨ ਜੀ। ਸੋ ਰੂਬੀ ਗੋਰੀਆਨ ਤੇ ਜਤਿੰਦਰ ਗੋਰੀਆਨ ਨੂੰ ਬੇਨਤੀ ਹੈ ਕਿ ਉਹ ਬਾਹਰ ਸਟੇਜ ਦੇ ਕੋਲ ਆ ਕੇ ਸਰੋਪਾਓ ਆਪਣਾ ਪ੍ਰਾਪਤ ਕਰ ਲੈਣ ਜੀ। ਆਓ ਗੁਰੂ ਕੇ ਪਿਆਰਿਓ, ਗੁਰੂ ਕੇ ਸਵਾਰਿਓ, ਇਹ ਗਜ਼ਲ, ਇਹ ਸ਼ੇਅਰ ਭਾਈ ਸਾਹਿਬ ਭਾਈ ਨੰਦ ਲਾਲ ਜੀ ਧੰਨ ਗੁਰੂ ਗੋਬਿੰਦ ਸਿੰਘ ਦੀ ਸਿਫਤ ਵਿੱਚ ਲਿਖਦੇ ਨੇ ਕਿ ਗੁਰੂ ਗੋਬਿੰਦ ਸਿੰਘ ਉਹਨਾਂ ਦੀ ਅੱਖ ਤੋਂ ਕੀ ਨੇ। ਆਓ ਸਰਵਣ ਕਰੀਏ। ਸੋ ਬੇਨਤੀ ਹੈ ਰੂਬੀ ਗੋਰੀਆਂ ਤੇ ਜਤਿੰਦਰ ਗੋਰੀਆਂ ਨੂੰ ਕਿ ਸਟੇਜ ਦੇ ਬਾਹਰ ਆ ਕੇ ਸਰੋਪਾਉ ਪ੍ਰਾਪਤ ਕਰ ਲੈਣ। ਨਾਲ ਸਿੱਧੂ ਸਾਹਿਬ ਨੂੰ ਵੀ ਸਰੋਪਾਉ ਦੀ ਰਸਮ ਹੋਣੀ ਹੈ। ਸਿੱਧੂ ਸਾਹਿਬ ਵੀ ਗੁਰੂ ਘਰ ਤੋਂ ਗੁਰੂ ਦੀ ਬਖਸ਼ਿਸ਼ ਸਰੋਪਾਉ ਪ੍ਰਾਪਤ ਕਰ ਲੈਣ ਜੀ।
ਚਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਚਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੋਬਿੰਦ ਸਿੰਘ। ਚਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ। ਇਹ ਜੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਆਖਰਾ ਗੰਜੋ ਗੁਰੂ ਗੋਬਿੰਦ ਸਿੰਘ, ਆਖਰਾ ਗੰਜੋ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਹੱਕ ਹੱਕ ਆਜ਼ਾਦ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾ ਗੁਰੂ ਗੋਬਿੰਦ ਸਿੰਘ ਸ਼ਾਹ ਸ਼ਹਿਨਸ਼ਾਹ, ਗੁਰੂ ਗੋਬਿੰਦ ਸਿੰਘ ਸ਼ਾਹ ਸ਼ਹਿਨਸ਼ਾਹ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ, ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ।
ਗੁਰੂ ਘਰ ਦੇ ਵੇਦ ਵਿਆਸ, ਗੁਰੂ ਘਰ ਦੇ ਮਹਾਨ ਕਵੀ ਭਾਈ ਸਾਹਿਬ ਭਾਈ ਨੰਦ ਲਾਲ ਜੀ ਕਲਮ ਚੁੱਕਦੇ ਨੇ, ਉਹ ਲਿਖਦੇ ਨੇ, ਬਰਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ, ਬਰਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ। ਕਹਿੰਦਾ ਦੋ ਅੱਖਰ ਕਹਿਣ ਲੱਗਿਆ, ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿ ਰਹੇ ਨੇ, ਦੋ ਸ਼ਬਦ ਕਹਿਣ ਲੱਗਿਆ ਧੰਨ ਸ੍ਰੀ ਕਲਗੀਧਰ ਪਾਤਸ਼ਾਹ ਜੀ ਦੇ ਲਈ ਬਰਦੋ ਆਲਮ। ਬਰਦੋ ਆਲਮ ਫਾਰਸੀ ਦਾ ਸਾਰਾ ਇਹ ਜਿੰਨਾ ਵੀ ਵਿਖਿਆਨ ਕੀਤਾ ਹੈ ਨਾ ਪਿਆਰਿਓ, ਇਹ ਸਾਰੀ ਫਾਰਸੀ ਚ ਲਿਖੀ ਹੋਈ ਹੈ, ਕਿਉਂਕਿ ਫਾਰਸੀ ਦੇ ਬੜੇ ਉਹ ਵਿਦਵਾਨ ਸਨ ਭਾਈ ਸਾਹਿਬ ਭਾਈ ਨੰਦ ਲਾਲ ਜੀ। ਬਵੰਜਾ ਕਵੀਆਂ ਵਿੱਚੋਂ ਸਰਮੌਰ ਕਵੀ ਭਾਈ ਸਾਹਿਬ ਭਾਈ ਨੰਦ ਲਾਲ ਜੀ। ਉਹ ਲਿਖਦਾ ਹੈ ਕਿ ਵਾਹਿਗੁਰੂ ਜੀਓ ਹਾਜ਼ਰ ਨਾਜ਼ਰ ਹੈ, ਕਿ ਅਕਾਲ ਪੁਰਖ ਹਾਜ਼ਰ ਨਾਜ਼ਰ ਹੈ। ਉਹ ਕਵਿਤਾ ਦਾ ਬੰਦ ਲਿਖਦਾ ਹੈ ਕਿ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ। ਨਾਸਰੋ ਹੁੰਦਾ ਹੈ ਦੂਜਿਆਂ ਦੀ ਮਦਦ ਕਰਨ ਵਾਲਾ, ਹਰੇਕ ਦੀ ਮਦਦ ਕਰਨ ਵਾਲਾ, ਜਿਹੜਾ ਜਾਤ ਪਾਤ ਊਚ ਨੀਚ ਪਸ਼ੂ ਪ੍ਰਾਣੀ ਨਹੀਂ ਵੇਖਦਾ, ਬਸ ਮਦਦ ਕਰਦਾ ਹੈ। ਦੂਸਰੇ ਸ਼ਬਦਾਂ ਵਿੱਚ ਕਹਿ ਲਈਏ, ਨਾਸਰੋ ਮਨਸੂਰ ਤੋਂ ਭਾਵ ਰੱਬ ਹੁੰਦਾ ਹੈ, ਖੁਦਾ ਹੁੰਦਾ ਹੈ। ਕਹਿੰਦਾ ਖੁਦ ਖੁਦਾ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ। ਬਸ ਕਹਿੰਦਾ ਅਕਾਲ ਪੁਰਖ ਦਾ ਹੀ ਰੂਪ ਹੈ ਗੁਰੂ ਗੋਬਿੰਦ ਸਿੰਘ। ਈਜਦੀ ਮਨਜੂਰ ਗੁਰੂ ਗੋਬਿੰਦ ਸਿੰਘ, ਜਿਹੜਾ ਅਕਾਲ ਪੁਰਖ ਨੂੰ ਮਨਜ਼ੂਰ ਹੈ ਉਹੀ ਮੇਰੇ ਗੁਰੂ ਗੋਬਿੰਦ ਸਿੰਘ ਨੂੰ ਮਨਜ਼ੂਰ ਹੈ। ਅਗਲੇ ਬੰਦ ਵਿੱਚ ਲਿਖਦਾ ਹੈ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ। ਹੱਕ ਹੁੰਦਾ ਹੈ ਸੱਚ, ਹੱਕ ਹੱਕ ਤੋਂ ਭਾਵ ਹੁੰਦਾ ਸੱਚ। ਫਾਰਸੀ ਵਿੱਚ ਸੱਚ ਨੂੰ ਹੱਕ ਕਿਹਾ ਜਾਂਦਾ ਹੈ ਤੇ ਰੱਬ ਨੂੰ ਵੀ ਸੱਚ ਕਿਹਾ ਜਾਂਦਾ ਹੈ, ਰੱਬ ਨੂੰ ਵੀ ਹੱਕ ਕਿਹਾ ਜਾਂਦਾ ਹੈ, ਕਿਉਂਕਿ ਰੱਬ ਵੀ ਸੱਚਾ ਹੈ, ਬਾਕੀ ਤਾਂ ਸਾਰਾ ਮਿਲਾਵਟੀ ਹੈ ਪਿਆਰੇ। ਭਾਈ ਸਾਹਿਬ ਭਾਈ ਨੰਦ ਲਾਲ ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ। ਕਹਿੰਦਾ ਜਿੱਦਾਂ ਹੁਣ ਫਾਰਸੀ ਦੀ ਇਹ ਜ਼ਬਾਨ ਹੈ, ਜਿੱਦਾਂ ਕਹਿੰਦਾ ਸੂਰਜ ਸਭ ਨੂੰ ਬਿਨਾਂ ਭੇਦ ਭਾਵ ਤੋਂ ਨਿੱਘ ਦੇ ਰਿਹਾ, ਐਦਾਂ ਮੇਰਾ ਗੁਰੂ ਕਲਗੀਧਰ ਪਾਤਸ਼ਾਹ ਸਾਰਿਆਂ ਦਾ ਹੀ ਗੁਰੂ ਹੈ। ਆਖੋ ਸਤਨਾਮ ਗੁਰੂ ਗੋਬਿੰਦ ਸਿੰਘ ਕੱਲਾ ਹਿੰਦੂਆਂ ਦਾ ਗੁਰੂ ਨਹੀਂ ਬਣਿਆ, ਸਿੱਖਾਂ ਦਾ ਗੁਰੂ ਨਹੀਂ ਬਣਿਆ, ਮੁਸਲਮਾਨਾਂ ਦਾ ਗੁਰੂ ਨਹੀਂ ਬਣਿਆ, ਸਾਰਿਆਂ ਦਾ ਹੀ ਬਣਿਆ।
ਸ੍ਰੀ ਵਾਹਿਗੁਰੂ।
ਗਨੀ ਖਾਂ, ਨਬੀ ਖਾਂ ਮੁਸਲਮਾਨ ਨੇ, ਪੀਰ ਬੁੱਧੂ ਸ਼ਾਹ ਮੁਸਲਮਾਨ ਨੇ, ਸਾਹਿਬ ਬਹਾਦਰ ਬਾਬਾ ਟੋਡਰ ਮੱਲ ਜੀ ਹਿੰਦੂ ਨੇ। ਬੱਚਿਆਂ ਨੂੰ, ਗੁਰੂ ਪਾਤਸ਼ਾਹ ਜੀ ਦੇ ਫਰਜ਼ੰਦਾਂ ਨੂੰ ਸਭ ਤੋਂ ਦੁਨੀਆ ਦਾ ਮਹਿੰਗਾ ਦੁੱਧ ਛਕਾਉਣ ਵਾਲਾ ਉਹ ਮੋਤੀ ਮਹਿਰਾ ਵੀ ਹਿੰਦੂ ਹੈ। ਮੋਤੀ ਮਹਿਰਾ ਜਿਹਨੇ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਗੁਰੂ ਦੇ ਫਰਜ਼ੰਦਾਂ ਨੂੰ ਛਕਾਇਆ, ਆਪਣੀ ਸੰਪਤੀ ਪਹਿਲਾਂ ਵੇਚੀ, ਫਿਰ ਆਪਣਾ ਆਪ ਗੁਰੂ ਦੀ ਸੇਵਾ ਲਈ ਕੁਰਬਾਨ ਕਰ ਦਿੱਤਾ, ਕੋਹਲੂ ਚ ਪੀੜੇ ਗਏ ਪੂਰਾ ਪਰਿਵਾਰ। ਇਹ ਸਾਰਿਆਂ ਦਾ ਗੁਰੂ, ਇਹ ਸਾਰਿਆਂ ਦਾ ਪੀਰ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ। ਭਾਈ ਸਾਹਿਬ ਭਾਈ ਨੰਦ ਲਾਲ ਜੀ ਕਵਿਤ ਵਿੱਚ ਲਿਖਦੇ ਨੇ, ਜਿੱਦਾਂ ਕਹਿੰਦੇ ਸੂਰਜ ਸਭ ਦਾ ਹੀ ਸਾਂਝਾ ਹੈ, ਤਾਂ ਮੇਰਾ ਗੁਰੂ ਵੀ ਸਭ ਦਾ ਸਾਂਝਾ ਹੈ। ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ, ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸ਼ਾਹਾਂ ਦਾ ਸ਼ਾਹ, ਰਾਜਿਆਂ ਦਾ ਰਾਜਾ, ਮਹਾਰਾਜਿਆਂ ਦਾ ਮਹਾਰਾਜਾ, ਬਾਦਸ਼ਾਹਾਂ ਦਾ ਬਾਦਸ਼ਾਹ ਮੇਰਾ ਗੁਰੂ ਗੋਬਿੰਦ ਸਿੰਘ। ਸਿਫਤ ਲਿਖਦਾ ਹੈ, ਕਹਿੰਦਾ ਬਰਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ। ਕਹਿੰਦਾ ਇਹ ਮੇਰੇ ਦੋ ਅੱਖਰ ਮੇਰੇ ਗੁਰੂ ਧੰਨ ਗੁਰੂ ਕਲਗੀਧਰ ਦੇ ਲਈ ਹੈ। ਗੁਰੂ ਕੇ ਪਿਆਰਿਓ, ਜਿੰਨੀ ਤੁਸੀਂ ਰੱਬ ਦੀ ਸਿਫਤ ਕਰੋਗੇ ਨਾ, ਮਾਫ ਕਰਨਾ, ਉਹ ਰਿਸ਼ਤੇਦਾਰ ਨਾ ਸਾਨੂੰ ਛੋਟਾ ਜਿਹਾ ਗਿਫਟ ਘੜੀ ਦੇ ਦੇਵੇ, ਘੜੀ, ਅਸੀਂ ਉਹਦੇ ਸੋਹਲੇ ਗਾਈ ਜਾਂਦੇ। ਕੋਈ ਸਾਨੂੰ ਛੋਟਾ ਜਿਹਾ ਕੋਈ ਗਿਫਟ ਦੇ ਜਾਵੇ ਘਰ ਵਿੱਚ, ਕੋਈ ਮੋਬਾਈਲ ਦੇ ਦੇਵੇ, ਕੋਈ ਕੱਪੜਾ ਦੇ ਦੇਵੇ, ਅਸੀਂ ਬੜੇ ਗੁਣ ਗਾਉਂਦੇ ਹਾਂ। ਪਰ ਯਾਦ ਰੱਖਣਾ, ਜਿਸ ਗੁਰੂ ਨੇ ਤੁਹਾਨੂੰ ਆ ਚੱਲਦਾ ਫਿਰਦਾ ਸਰੀਰ ਦਿੱਤਾ ਹੋਇਆ ਹੈ, ਸਾਕੀ, ਨਾਤੀ, ਪੁੱਤ, ਧੀਆਂ, ਰਿਸ਼ਤੇਦਾਰ, ਇਹ ਪਦਾਰਥ, ਇਹ ਸੁੱਖ ਆਰਾਮ ਉਸ ਦੇਣ ਵਾਲੇ ਦੀ ਕਦੇ ਸਿਫਤ ਨਹੀਂ ਕਰਦੇ ਆਪਾਂ। ਇਹ ਗੁਰੂ ਕੇ ਪਿਆਰਿਓ, ਜਿੱਥੇ ਦੁਨਿਆਵੀ ਸਿਫਤ ਕਰਦੇ ਹੋ ਨਾ, ਉੱਥੇ ਕਦੇ ਬੈਠ ਕੇ ਗੁਰੂ ਦੀ ਸਿਫਤ ਵੀ ਕਰਿਆ ਕਰੋ ਵੀ ਅਕਾਲ ਪੁਰਖ ਤੇਰਾ ਕਿੰਨਾ ਕੋਟ ਕੋਟ ਸ਼ੁਕਰ ਹੈ। ਚੁਰਾਸੀ ਲੱਖ ਜੂਨਾਂ ਨੇ ਇੱਥੇ, ਕੁੱਤੇ ਫਿਰਦੇ ਨੇ ਅਵਾਰਾ, ਪਸ਼ੂ ਵੇਖੇ ਨਾ ਅਵਾਰਾ ਫਿਰਦੇ ਨੇ, ਕਿੰਨੀ ਠੰਡ ਪੈ ਰਹੀ ਹੈ ਉਹਨਾਂ ਤੇ, ਬਾਰਿਸ਼ ਪੈ ਰਹੀ ਹੈ, ਠੰਡ ਪੈ ਰਹੀ ਹੈ, ਉਹਨਾਂ ਦਾ ਤਨ ਢੱਕਣ ਜੋਗੀ ਵੀ ਛੱਤ ਨਹੀਂ ਹੈ, ਖਾਣ ਲਈ ਉਹਨਾਂ ਨੂੰ ਉਹਨਾਂ ਦਾ ਜਿਹੜਾ ਭੋਜਨ ਹੈ ਉਹ ਪਰਿਆਪਤ ਨਹੀਂ ਹੈ, ਉਪਲਬਧ ਨਹੀਂ ਹੈ। ਕਿਹੋ ਕਿਹੋ ਜਿਹੀਆਂ ਦੁੱਖ ਭਰੀਆਂ ਜੂਨਾਂ ਨੇ। ਅਕਾਲ ਪੁਰਖ ਨੇ ਸਾਨੂੰ ਬੰਦੇ ਬਣਾਇਆ ਹੈ ਤਾਂ ਕਦੇ ਅਕਾਲ ਪੁਰਖ ਦਾ ਸ਼ੁਕਰਾਨਾ ਨਹੀਂ ਕਰਦੇ। ਸੋ ਗੁਰਪੁਰਬ ਮਨਾਉਣ ਦਾ ਇਹ ਭਾਵ, ਕੇਂਦਰੀ ਭਾਵ ਇਹੋ ਹੀ ਹੈ ਕਿ ਮਨਾ ਆਪਣੇ ਆਪ ਨੂੰ ਗੁਰੂ ਦੇ ਰੰਗ ਵਿੱਚ ਰੰਗ ਕੇ ਗੁਰੂ ਦਾ ਹੋ ਜਾ, ਬਸ। ਸੋ ਬਾਬਾ ਨੜੇਜ ਸਿੰਘ ਜੀ ਨੂੰ ਬੇਨਤੀ ਹੈ ਕਿ ਸਟੇਜ ਤੇ ਆ ਜਾਣ, ਆਰਤੀ ਦਾ ਸਮਾਂ ਹੋ ਗਿਆ।
ਦੋ ਪੌਣੇ ਦੋ ਲਗਭਗ ਹੋਣ ਵਾਲੇ ਨੇ। ਸਾਰੇ ਸੰਗਤ ਨੂੰ ਬੇਨਤੀ ਹੈ ਕਿ ਸਜੇ ਰਹੋ ਭਾਈ, ਸਜੇ ਰਹੋ ਭਾਈ। ਆਰਤੀ ਹੋਵੇਗੀ, ਸਾਰਿਆਂ ਨੇ ਆਰਤੀ ਵਿੱਚ ਬੈਠ ਕਰਕੇ ਸ਼ਾਮਲ ਹੋਣਾ ਹੈ। ਕੋਈ ਵੀ ਖੜਨ ਦੀ ਖੇਚਲਾ ਨਾ ਕਰੇ। ਹਰੇਕ ਐਤਵਾਰ ਨੂੰ ਦੀਵਾਨ ਸਜਦਾ ਹੈ, ਉਪਰੰਤ ਆਰਤੀ ਹੁੰਦੀ ਹੈ। ਆਓ ਗੁਰੂ ਕੇ ਪਿਆਰਿਓ, ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਰਾਗ ਧਨਾਸਰੀ ਵਿੱਚ ਉਚਾਰੀ ਗਈ ਆਰਤੀ। ਆਓ ਜਿਨ੍ਹਾਂ ਜਿਨ੍ਹਾਂ ਨੂੰ ਯਾਦ ਹੈ ਨਾਲ ਨਾਲ ਬੋਲਣ ਦਾ ਯਤਨ ਕਰਿਓ। ਆਓ ਗੁਰੂ ਕੇ ਪਿਆਰਿਓ, ਨਾਮ ਤੇਰੋ ਆਰਤੀ ਮਜ਼ਨ ਮੁਰਾਰੇ, ਹਰ ਕੇ ਨਾਮ ਝੂਠੇ ਸਗਲ ਪਸਾਰੇ।